ਮੁਰਦਾਬਾਦ ਮੁਰਦਾਬਾਦ। ਜੇਲ੍ਹਾਂ 'ਚ ਬੰਦ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜੇਲ੍ਹਾਂ 'ਚ ਬੰਦ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਐਮਐਲਏ ਮੈਸਰਖਾਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਖਵੀਰ ਮੈਸਰਖਾਨਾ ਮੁਰਦਾਬਾਦ, ਮੁਰਦਾਬਾਦ। ਅਸੀਂ ਉੱਥੇ ਜਾ ਕੇ ਗ੍ਰਿਫਤਾਰੀ ਦੇ ਦਾਂਗੇ। ਕੋਈ ਨਹੀਂ ਮਹਾ, ਅਸੀਂ ਉੱਥੇ ਤੱਕ ਤਾਂ ਜਾਵਾਂਗੇ। ਕੋਈ ਗੱਲ ਨਹੀਂ।
ਦੇਖਣਾ ਜੀ, ਉਹ ਮਿੱਟੀ ਉੱਥੇ ਆ।
ਤੁਸੀਂ ਬੱਸ ਵਿਖਾ ਲਓ ਯਾਰ, ਇੱਥੇ ਇੱਥੇ ਜਾ ਕੇ ਚੜ ਜਾਂਗੇ।
ਓਏ ਆ ਵੀ ਉਹੀ ਜਗ੍ਹਾ ਓਏ ਐਸੇ ਇੱਥੇ ਕੀ ਹੈ?
ਉੱਥੇ ਕੀ ਹੋ ਜੂ?
ਨਾ ਫਿਰ ਉੱਥੇ ਉਹੀ ਜਗ੍ਹਾ ਨਾ ਉੱਥੇ ਕੀ ਹੈ ਫਿਰ? ਉਹੀ ਜਗ੍ਹਾ, ਉਹੀ ਜਗ੍ਹਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਫਿਰ ਜੇ ਸਾਨੂੰ ਉਹੀ ਜਗ੍ਹਾ, ਸਾਨੂੰ ਵੀ ਉਹੀ ਜਗ੍ਹਾ ਤੋਂ ਕਰਮਾ, ਅਸੀਂ ਗਾਹਾਂ ਹੋ ਜਾਂਗੇ। ਐਡੀ ਕਿੱਡੀ ਗੱਲ ਆ।
ਮਾਰਦੇ ਆ, ਤੁਸੀਂ ਉੱਥੇ ਜਾ ਕੇ ਤਸ਼ੱਦਦ ਕਰਦੇ ਹੋ। ਤਸ਼ੱਦਦ ਨਹੀਂ ਕਰਦੇ ਕੋਈ।
ਹੋਰ ਕੀ ਕਰਦੇ ਹੋ? ਨਹੀਂ, ਹੋਰ ਕੀ ਉਹ ਕਰ ਹੋ ਹੋ ਰਿਹਾ ਸਾਡੇ?
ਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਮੈਸਰਖਾਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਹੁਣ ਇੱਥੇ ਠੀਕ ਆ, ਖੜ ਗਏ ਅਸੀਂ। ਜੇ ਅਸੀਂ ਤੁਹਾਡੇ ਨਾਲ ਕੋਈ ਧੱਕਾ ਕਰਦੇ ਤਾਂ
ਟਰੈਕਟਰ ਕਿਹਦਾ ਇਹ? ਇਹਨਾਂ ਦਾ ਹੀ ਹੈ। ਉਹ ਕਰਾਓ ਪਾਸੇ, ਬੁਲਾਓ ਉਹਨੂੰ। ਆ ਟਰੈਕਟਰ ਪਾਸੇ ਕਰਾਓ ਯਾਰ, ਬੱਸ ਨੂੰ ਜੀ ਬੁਲਾਓ ਉਹਨਾਂ ਨੂੰ।
ਉਹ ਟਰੈਕਟਰ ਕਿਹਦਾ ਹੈ? ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਤੁਸੀਂ ਦੇਖ ਸਕਦੇ ਹੋ ਪਿੰਡ ਘਸੋਖਾਨਾ ਵਿਖੇ ਪ੍ਰਸ਼ਾਸਨ ਅਤੇ ਅ, ਭਾਰਤੀ ਕਿਸਾਨ ਯੂਨੀਅਨ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ,
ਬੈਠੋ ਜੀ।
ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ।
ਬੈਠੋ ਯਾਰ, ਦੋ ਮੁਲਾਜ਼ਮ ਅੰਦਰ ਬੈਠੋ।
ਵਾਲੀ ਸਰਕਾਰ ਮੁਰਦਾਬਾਦ,
ਬੈਠੋ ਦੋ ਮੁਲਾਜ਼ਮ ਵੀਰੇ, ਕਿਊ ਆਰ ਅੰਦਰ ਬਹਿ ਜਾਓ, ਬਾਅਦ ਚ ਉਹ ਕਰ ਲਾਂਗੇ।
ਸਰਕਾਰ ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਟਰਾਲੀ ਚੋਰ ਸਰਕਾਰ
ਵੀਡੀਓ ਨਹੀਂ ਆ ਰਹੀ, ਫੋਟੋ ਨਹੀਂ ਆ ਰਹੀ।
ਟਰਾਲੀ ਚੋਰ ਸਰਕਾਰ ਮੁਰਦਾਬਾਦ, ਮਸਰਖਾਨਾ ਮੁਰਦਾਬਾਦ, ਸੁਖਬੀਰ ਮਸਰਖਾਨਾ ਐਮਐਲਏ ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ?
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਅਜਮਾ ਕੇ ਦੇਖਾਂਗੇ।
ਮੰਗ ਮੰਗ ਕੇ ਵੇਖ ਲਿਆ, ਕਿਸਾਨ ਵਿਰੋਧੀ ਸਰਕਾਰਾਂ ਮੁਰਦਾਬਾਦ,
ਜ਼ੋਰ ਅਜਮਾ। ਮੁਰਦਾਬਾਦ, ਮੁਰਦਾਬਾਦ।
ਹਾਂਜੀ, ਅ, ਤੁਹਾਡਾ ਨਾਮ ਤੇ ਤੁਸੀਂ ਕਿੱਥੋਂ ਆਏ ਹੋ ਜੀ?
ਦੇਖੋ, ਮੇਰਾ ਨਾਮ ਜਗਦੇਵ ਸਿੰਘ ਪੈਣੀ ਬਾਗਾ, ਮੈਂ ਮਾਨਸਾ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਜਨਰਲ ਸਕੱਤਰ, ਮੀਤ ਪ੍ਰਧਾਨ, ਵੱਖ-ਵੱਖ ਬਲਾਕਾਂ ਦੇ ਆਗੂ ਸਾਹਿਬਾਨ ਸਾਰੇ ਮੇਰੇ ਨਾਲ ਨੇਗੇ। ਅਸੀਂ ਤਾਂ ਕਰਕੇ ਆਏ ਹਾਂ ਕਿਉਂਕਿ ਜਿਹੜਾ ਇੱਥੇ ਮੈਂ ਸੁ- ਸੁਖਬੀਰ ਮਕਸਰਖਾਨਾ ਡਾਂਗ ਦੇ ਜ਼ੋਰ ਨਾਲ ਤੇ ਡੰਡੇ ਦੇ ਜ਼ੋਰ ਦੇ ਨਾਲ ਆਹ ਲੋਕਾਂ ਦੇ ਪਿੰਡ ਦੇ ਵਿਚਾਲ ਦੀ ਗੰਦੇ ਪਾਣੀ ਦਾ ਸੀਵਰੇਜ ਇਹ ਪਾ ਰਹੇ ਨੇਗੇ। ਕਿਉਂ ਇਹ ਲੋਕਾਂ ਨੂੰ ਤਾਂ ਕਰਕੇ ਪਾ ਰਹੇ ਨੇ? ਇਹਨਾਂ ਨੇ ਚਾਹੇ ਤਾਂ ਵੋਟਾਂ ਨਹੀਂ ਪਾਈਆਂ, ਉਹ ਕਿੜ ਕੱਢ ਰਹੇ, ਚਾਹੇ ਇਹਨਾਂ ਨੇ ਉਹਦਾ ਕਿਤੇ ਵਿਰੋਧ ਕੀਤਾ ਹੋਣਾ, ਘੇਰ ਘਰਾਈ ਕੀਤੀ ਹੋਣੀ ਹੈ, ਉਹ ਤਾਂ ਕਿੜ ਕੱਢ ਰਿਹਾ। ਇਹ ਲੋਕਾਂ ਨੇ ਕਿਹਾ ਵੀ ਬਾਹਰਲੀ ਫਿਰਨੀ ਉੱਤੋਂ ਦੀ ਪਾਈਪਲਾਈਨ ਪਾ ਲਓ, ਸਾਨੂੰ ਡੱਕਾ ਇਤਰਾਜ਼ ਨਹੀਂ, ਪਰ ਇੱਥੇ ਜਾਣ ਕੇ ਕਿੜ ਕੱਢਣ ਦੇ ਮਾਰਿਆਂ ਨੇ, ਆਹ ਲੋਕਾਂ ਨੂੰ ਤਿਹਾਏ ਮਾਰਨ ਦੇ ਮਾਰੇ ਨੇ। ਤਾਂ ਕਰਕੇ ਵੀ ਜਦੋਂ ਆਹ ਸੀਵਰੇਜ ਪੈ ਗਿਆ, ਨਾ ਇੱਥੇ ਵਾਟਰ ਬਾਕਸ ਦੀ ਪਾਈਪਲਾਈਨ ਪੈਣੀ ਹੈ, ਨਾ ਇੱਥੇ ਕੋਈ ਟੂਟੀਆਂ ਦਾ ਪ੍ਰਬੰਧ ਹੋਣਾ ਹੈ। ਇਹਨਾਂ ਨੂੰ ਬਿਨਾਂ ਪਾਣੀ ਤੋਂ ਮਾਰਨ ਦੀ ਬਜਾਏ ਇਹਨਾਂ ਨੂੰ ਤਾਂ ਕਰਕੇ ਦੁਖੀ ਕਰ ਰਿਹਾ ਹੈਗਾ। ਇਹਨਾਂ ਨਾਲ ਕੋਈ ਪਿਛਲੀ ਕਿੜ ਹੈ, ਉਹ ਕਿੜ ਕੱਢ ਰਹੇ ਨੇ ਕਿ ਅਸੀਂ ਕਹਿੰਦੇ ਹੈਗੇ ਇਹ ਪਾਈਪ ਭਾਵਾਂ ਦੀ ਪਾ ਲਈ ਸਰਕਾਰ ਨੇ, ਪਰ ਸਾਡੇ ਇਹ ਚੁੱਭਦੀ ਰਹੂ ਜਿੰਨਾ ਚਿਰ ਸਾਡੇ ਘੰਟ ਦੇ ਵਿੱਚ ਸਾਹ ਰਹਿਣਗੇ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਜਿੱਥੇ ਵੀ ਸਾਡੀ ਸੂਬਾ ਕਮੇਟੀ ਹਾਜ਼ਰੀ ਲਾਊ, ਅਸੀਂ ਉਸ ਹਾਜ਼ਰੀ ਦੇ ਉੱਤੇ ਹਰੇਕ ਥਾਂ ਦੇ ਉੱਤੇ ਅੜ ਕੇ ਖੜਾਂਗੇ, ਡਟ ਕੇ ਖੜਾਂਗੇ। ਪੁਲਿਸ ਖੜੀ ਹੈ, ਅਫਸਰ ਖੜੇ ਨੇ, ਜੋ ਮਰਜ਼ੀ ਇਹਨਾਂ ਦਾ ਇਹਨਾਂ ਨੇ ਕਰਨਾ ਕਿ- ਕੰਮ ਕੀ ਹੈ ਇਹਨਾਂ ਨੂੰ ਇਹਨਾਂ ਨੂੰ ਅਹ, ਖਾਨੇ ਨੇ ਕੀ ਕਿਹਾ, ਐਮਐਲਏ ਸਾਹਿਬ ਨੇ ਕੀ ਕਿਹਾ, ਉਹ ਇਹ ਦੇਖਣ। ਅਸੀਂ ਆਪਦਾ ਕੰਮ, ਸਾਡਾ ਮਸਤਕ ਸੀ ਇੱਥੋਂ ਤੱਕ ਲਾਉਣ ਦਾ, ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਇਹਨਾਂ ਨੇ ਕੁੱਟ ਕੇ ਚੜਾਉਣੇ ਆ, ਕੁੱਟ ਕੇ ਚੜਾ ਲੈਣ, ਲੱਤਾਂ ਬਾਹਾਂ ਤੋੜਨੀਆਂ, ਲੱਤਾਂ ਬਾਹਾਂ ਤੋੜ ਲੈਣ। ਅੱਜ ਪਾਈਪਲਾਈਨ ਭਾਵਾਂ ਦੀ ਪੈ ਜੇ, ਅਸੀਂ ਡਟ ਕੇ ਵਿਰੋਧ ਕਰਦੇ ਰਹਾਂਗੇ। ਆ ਦੋ ਹਜ਼ਾਰ ਸਤਾਈ ਦੇ ਵਿੱਚ ਇਸੇ ਖਾਨੇ ਦੀ ਨਾਨੀ ਯਾਦ ਕਰਵਾ ਦਾਂਗੇ, ਭੁਲੇਖੇ 'ਚ ਨਾ ਤੁਰਿਆ ਫਿਰਦਾ ਰਹੇ ਵੀ ਇਸ ਪਿੰਡ ਦੇ ਵਿੱਚ ਅਸੀਂ ਪਾਈਪਲਾਈਨ ਪਾ ਲਈ ਤਾਂ ਖਬਰ ਨਹੀਂ ਕਿਤੇ ਹੋਰ ਵੀ ਚਲਾ ਲਾਂਗੇ, ਅਸੀਂ ਨਹੀਂ ਚੱਲਣ ਦੇਵਾਂਗੇ।
ਹਾਂਜੀ, ਤੁਹਾਡਾ ਨਾਮ ਤੇ ਤੁਸੀਂ ਕਿੱਥੋਂ ਆਏ ਹੋ ਜੀ?
ਮੇਰਾ ਨਾਮ ਰਾਮਪਾਲ ਸਿੰਘ ਝਲੂਰ, ਬਲਾਕ ਲਹਿਰਾ ਸਕੱਤਰ। ਤੇ ਅੱਜ ਅਸੀਂ ਜਿਹੜਾ ਉਰੇ ਨਾ ਇਨਸਾਫੀ ਹੋ ਰਹੀ ਹੈ ਇਹਨਾਂ ਪਿੰਡ ਦੇ ਲੋਕਾਂ ਦੇ ਨਾਲ, ਜਦ ਕਿ ਇੱਕ ਪਾਸੇ ਸਿੱਧਾ ਰਾਹ ਹੈ ਉਧਰ ਦੀ ਬਣਿਆ ਹੋਇਆ, ਸਿੱਧਾ ਰੋਡ ਵਾਇਆ ਜਾਣਾ ਸੀ, ਜਦ ਕਿ ਇਸ ਪਿੰਡ ਦੇ ਵਿੱਚ ਲਿਆ ਕੇ ਇਹ ਪਾਣੀ ਗੰਦਾ ਜਿਹੜਾ ਉਰੇ ਲਿਆਂਦਾ ਜਾ ਰਿਹਾ ਹੈ। ਇਸ ਮੈਸਰਖਾਨਾ, ਇਸ ਪ੍ਰਸ਼ਾਸਨ ਦੀ ਸ਼ਹਿ ਦੇ ਉੱਤੇ ਜਿਹੜਾ ਲੋਕਾਂ ਤੇ ਅੱਜ ਤਸ਼ੱਦਦ ਕੀਤਾ ਜਾ ਰਿਹਾ ਹੈ। ਅੱਜ ਇੱਕ ਖਬਰ ਆ ਰਹੀ ਹੈ, ਡੱਲੇਵਾਲ ਸਾਹਿਬ ਨੂੰ ਅੱਜ ਘਰ ਦੇ ਵਿੱਚ ਡਿਟੇਨ ਕਰ ਲਿਆ। ਕੀ ਡਿਟੇਨ ਕਾਹਤੋਂ ਕੀਤਾ ਉਹਨਾਂ ਨੂੰ? ਸਿਰਫ ਇੱਕ ਕਾਨਫਰੰਸ ਕਰਨੀ ਸੀ ਆ ਕੇ ਉਹਨਾਂ ਨੇ, ਲੋਕਾਂ ਮੂਹਰੇ ਸੱਚ ਦੱਸਣਾ ਸੀ, ਲੋਕਾਂ ਮੂਹਰੇ ਦਿਖਾਉਣਾ ਸੀ, ਪਰ ਨਹੀਂ, ਇਹ ਸਰਕਾਰਾਂ ਨੂੰ ਚੁੱਭਦੇ ਆਏ ਆ ਜਿਹੜਾ ਸੱਚ ਬੋਲਦਾ ਨੂੰ ਹਮੇਸ਼ਾ ਵਾਸਤੇ ਜ਼ਬਾਨ ਨੂੰ ਤਾਲਾ ਲਾਉਣ ਦੇ ਲਈ। ਪਰ ਮੈਂ ਮੈਸਰਖਾਨੇ ਨੂੰ ਪੁੱਛਣਾ ਚਾਹਨਾ, ਜਿਹੜੀ ਪਾਈਪਲਾਈਨ ਤਾਂ ਅੱਜ ਉਰੇ ਦੀ ਕੱਢੀ ਹੈ, ਇੱਕ ਆਹ ਰਾਮਪੁਰੇ ਰੋਡ ਆ ਜਿਹੜਾ ਮੌੜ ਮੰਡੀ ਦੀ ਪੁਰਾਣੀ ਪਾਈਪਲਾਈਨ ਹੈ ਪਈ ਹੋਈ, ਉਹਨੂੰ ਸਾਫ਼ ਕਰਨ ਦੀ ਬਜਾਏ ਆ ਨਵੀਂ ਜਿਹਦੇ ਵਿੱਚ ਕਰੋੜਾਂ ਰੁਪਏ ਬਣਨੇ ਨੇ, ਇਹ ਤਾਂ ਕਰਕੇ ਕੱਢੀ ਜਾ ਰਹੀ ਹੈ। ਭਰਾਵੋ, ਐਦਾਂ ਨਹੀਂ ਹੈਗੀ ਪੁਰਾਣੀ ਪਾਈਪਲਾਈਨ ਚੱਲ ਰਹੀ ਹੈ, ਜੇ ਉਹਦੀ ਸਫਾਈ ਕਰ ਲੈਂਦਾ ਸਾਰਾ ਪਾਣੀ ਗੰਦਾ ਉਧਰ ਦੀ ਨਿਕਲ ਜਾਣਾ ਸੀਗਾ।
ਜਦ ਕਿ ਕਰੋੜਾਂ ਰੁਪਏ ਉਹ ਤੇ ਵੀ ਲੱਗੇ ਹੋਏ ਆ, ਪਰ ਨਹੀਂ, ਇਹਨਾਂ ਦੇ ਵਿੱਚੋਂ ਵੀ ਜਿਹੜਾ ਕਮਿਸ਼ਨ ਉਹਨਾਂ ਨੇ ਖਾਣਾ ਹੈ, ਉਸ ਕਰਕੇ ਇਹ ਜਿਹੜਾ ਦੱਬੀ ਜਾ ਰਹੀ ਹੈ।